ਅੱਜ ਜੇ ਦੇਖਿਆ ਜਾਵੇ ਤਾਂ ਬਹੁਤ ਹੀ ਸਾਡੇ ਵਾਸਤੇ ਇੱਕ ਲੱਕੀ ਡੇ ਹੈ, ਭਾਗਾਂ ਵਾਲਾ ਦਿਨ ਹੈ ਕਿ ਅੱਜ ਤੁਹਾਨੂੰ ਜਿਹੜਾ ਹੈ ਉਹ ਐਜੂਕੇਸ਼ਨ ਦਿੱਤੀ ਗਈ ਹੈ ਜਿਹੜੀ ਕਿ ਵਰਲਡ ਦੇ ਵਿੱਚ ਤੁਹਾਨੂੰ ਕੋਈ ਵੀ ਨਹੀਂ ਦੇ ਸਕਦਾ। ਇਸ ਨੂੰ ਹਾਸਲ ਕਰਨਾ ਇਹ ਤੁਹਾਡਾ ਫਰਜ਼ ਹੈ। ਉਹ ਰਿਸਪੈਕਟ ਸਿਖਾਈ ਗਈ ਹੈ ਜਿਹੜੀ ਕਿ ਤੁਹਾਨੂੰ ਕਿਤਾਬਾਂ ਦੇ ਵਿੱਚੋਂ ਨਹੀਂ ਮਿਲਦੀ। ਉਹ ਗੁਣ ਦੱਸੇ ਗਏ ਨੇ ਕਿ ਜਿਹੜੇ ਕਿ ਤੁਹਾਨੂੰ ਦੂਸਰਿਆਂ ਦੇ ਕੋਲੋਂ ਛੇਤੀ ਨਹੀਂ ਮਿਲਣਗੇ। ਹਮੇਸ਼ਾ ਹੀ ਜਿਹੜੀ ਹੈਗੀ ਆ ਆਪਣੇ ਤੋਂ ਵੱਡੇ ਜਿਹਨੇ, ਚਾਹੇ ਕੋਈ ਵੀ ਹੈ, ਚਾਹੇ ਆਪਦਾ ਮਾਂ-ਬਾਪ ਹੈ, ਚਾਹੇ ਕੋਈ ਵੀ ਹੈ, ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਔਰ ਰਿਸਪੈਕਟ ਕਰਦੇ ਰਹਿਣਾ ਚਾਹੀਦਾ ਹੈ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਿੰਘ ਸਾਹਿਬਾਨ ਅਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਆਪਣਾ ਬਹੁਤ ਹੀ ਜ਼ਿਆਦਾ ਕੀਮਤੀ ਸਮੇਂ ਦੇ ਵਿੱਚੋਂ ਇੱਕ ਕੀਮਤੀ ਪਲ ਕੱਢ ਕੇ ਉਹ ਸਾਡੇ ਕੋਲ ਆਏ ਨੇ ਅਤੇ ਸਾਨੂੰ ਜੋ ਐਜੂਕੇਸ਼ਨ ਦਿੱਤੀ ਹੈ, ਉਹ ਬਹੁਤ ਹੀ ਅੱਛੀ ਐਜੂਕੇਸ਼ਨ ਦਿੱਤੀ ਹੈ। ਅਸੀਂ ਇਹਨਾਂ ਦਾ ਅਤੀ ਧੰਨਵਾਦੀ ਹਾਂ ਔਰ ਸਾਰੇ ਸਟੂਡੈਂਟਸ ਵੱਲੋਂ, ਸਾਰੇ ਸਕੂਲ ਵੱਲੋਂ, ਪ੍ਰਿੰਸੀਪਲ ਸਾਹਿਬਾਨ ਵੱਲੋਂ ਅਤੇ ਸਟਾਫ ਮੈਂਬਰ ਸਾਹਿਬਾਨ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thanks very much.